ਖਿੱਚ ਕੇ।
ਖਿੱਚ ਕੇ।
ਨਹੀਂ, ਘੱਟ ਲੱਗ ਰਹੇ ਮੈਨੂੰ।
ਨਹੀਂ ਨਹੀਂ,
ਹੋ ਗਏ, ਹੋ ਗਏ ਆ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ ਹਜ਼ਾਰ ਦਿਓ।
ਬਹੁਤੇ ਨਹੀਂ, ਸਗੋਂ ਇੱਕ ਬਾਕਸ ਦੇ ਦਿਓ ਵਿੱਚੋਂ। ਇੱਕ ਵਾਧਾ ਮੈਨੂੰ ਦੇ ਦਿਓ।
ਮੈਂ ਆ ਵੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ।
ਉਹ ਕਿੱਥੇ, ਉਹ ਕਿੱਥੇ ਗਿਆਰਾਂ ਵਾ? ਉਹ ਤੂੰ
ਪੜ੍ਹੀ ਲਿਖੀ ਐ, ਐਜੂਕੇਟ ਜਨਾਨੀ ਆ।
ਤੇ ਗਿਆਰਾਂ ਵਾ ਇਹ।
ਆਈ ਲਵ, ਉਹ ਵੇਖ ਹਜ਼ਾਰ ਪਾਉਣ ਡਿਆ।
ਅੱਡ
ਆਈ ਲਵ ਯੂ.
ਪਾਤਾ।
ਅੱਡ।
ਲਵ you ਕਰਤਾ ਈ। ਆਈ ਲਵ you.
ਇਹ ਕੱਢ ਕੇ, ਇਹ ਕੱਢ ਕੇ।
ਨਹੀਂ ਨਹੀਂ, ਲੱਗਾ ਲੱਗਾ।
ਚਾਚਾ ਬੜਾ ਮੇਰਾ।
ਅੱਡ ਕਿਉਂ?
ਜੇ ਕਿ
ਕਿੱਥੇ ਜੋੜੀ, ਕਿੱਥੇ? ਬੁਲਾਓ,
ਇਹ
ਆ ਜੋੜੀ।
ਬੁਲਾ।
ਗਾਣਾ ਬੋਲਦੇ ਹਰ ਸਨ ਚਾਰੇ।
ਹਾਂ।
ਜੋੜੀ ਲਿਆਓ, ਜੋੜੀ ਲਿਆਓ।
ਹਰਿਆ ਹਰਿਆ ਮੁੰਡੇ ਦੀ ਮੰਮੀ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀ ਮੰਮੀ ਨੂੰ, ਗੋਡੇ ਗੋਡੇ
ਬਾਬਾ ਮਾਤਾ ਤੁਹਾਨੂੰ ਬਾਬੇ ਕਰੋ।
ਹਰਿਆ ਹਰਿਆ ਘਾਹ ਮੁੰਡੇ ਦੀ ਚਾਚੀ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀ ਚਾਚੀ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀ ਚਾਚੀ ਨੂੰ। ਓਏ ਹਰਿਆ ਹਰਿਆ ਘਾਹ ਮੁੰਡੇ ਦੀ ਤਾਈ ਨੂੰ।
ਤਾਈ ਆਈ ਨਹੀਂ ਤਾਈ।
ਆਈ ਜੋੜੀ।
ਜੋੜੀ ਲੱਗੀ ਹੁਣ।
ਹਾਂ ਕਰੇ ਕੇ।
ਚਾਚੀ ਨੇ ਬੋਲੀ ਬਾਬਾ ਸੀ।
ਓਏ ਸੱਸ ਮੇਰੀ ਨੇ ਮੁੰਡੇ ਜੰਮੇ, ਵੇ ਸੱਸ ਮੇਰੀ ਨੇ ਮੁੰਡੇ ਜੰਮੇ, ਜੰਮ ਜੰਮ ਭਰੀ ਰਸੋਈ ਸਾਰੇ ਮਾਂ ਵਰਗੇ। ਓਏ ਬਾਰੀ ਬਾਸੀ ਖੱਟਣ ਗਿਆ ਸੀ, ਖੱਟ ਕੇ ਲਿਆ ਤੇ ਪਾਵੇ। ਓਏ ਬਾਰੀ ਬਾਸੀ ਖੱਟਣ ਗਿਆ ਸੀ, ਖੱਟ ਕੇ ਲਿਆ ਤੇ ਪਾਵੇ।
ਆ ਜਾ, ਆ ਜਾ ਪੁੱਤ ਇੱਧਰ ਆ।
ਬਾਰੀ ਬਾਸੀ ਖੱਟਣ ਗਿਆ ਸੀ, ਕੱਟ ਕੇ ਲਿਆ ਤੇ ਪਾਵੇ। ਉਹ ਬੁੱਢੀਆਂ ਤਰਸਦੀਆਂ ਫੇਰ ਜਵਾਨੀ ਆਵੇ, ਬੁੱਢੀਆਂ ਤਰਸਦੀਆਂ ਫੇਰ ਜਵਾਨੀ ਆਵੇ, ਬੁੱਢੀਆਂ ਤਰਸਦੀਆਂ ਓਏ ਫੇਰ ਜਵਾਨੀ ਆਵੇ, ਬੁੱਢੀਆਂ ਤਰਸਦੀਆਂ ਫੇਰ ਜਵਾਨੀ ਆਵੇ। ਓਏ ਗੁਰੂ ਗੁਰੂਆਂ ਦੀ ਬੋਲੋ ਜੈ ਜੈਕਾਰ ਨੀ ਵਧਾਈ ਹੋਵੇ। ਗੁਰੂਆਂ ਦੀ ਬੋਲੋ ਜੈ ਜੈਕਾਰ ਨੀ ਵਧਾਈ ਹੋਵੇ। ਇਹਨਾਂ ਦਾ ਵਧੀਆ ਏ ਪਰਿਵਾਰ ਵਧਾਈ ਹੋਵੇ। ਪਹਿਲੀ ਵਧਾਈ ਮੁੰਡੇ ਦੀ ਮੰਮੀ ਨੂੰ ਹੋਵੇ। ਪਹਿਲੀ ਵਧਾਈ ਮੁੰਡੇ ਦੀ ਮੰਮੀ ਨੂੰ ਹੋਵੇ। ਡੈਡੀ ਦਾ ਵਧੀਆ ਏ ਪਰਿਵਾਰ ਨੀ ਵਧਾਈ ਹੋਵੇ। ਗੁਰੂਆਂ ਦੀ ਬੋਲੋ ਜੈ ਜੈਕਾਰ ਫੇਰ ਵਧਾਈ ਮੁੰਡੇ ਦੀ ਭੈਣ ਨੂੰ ਹੋਵੇ। ਜੀਜੇ ਦਾ ਮੇਰੇ ਨਾਲ ਪਿਆਰ ਨੂੰ ਚਾਚਾ, ਫੇਰ ਵਧਾਈ ਮੁੰਡੇ ਦੀ ਚਾਚੀ ਨੂੰ ਹੋਵੇ।
ਆ ਜਾ, ਆ ਜਾ ਇੱਧਰ।
ਰੁਕ ਜਾ। ਚਾਚੇ ਦਾ ਮੇਰੇ ਨਾਲ ਸੈਟਿੰਗ ਨਹੀਂ ਵਧਾਈ।
ਜਿੰਨੇ ਦਾਣੇ ਓਨੇ ਨਾਣੇ। ਲੈ ਕੇ ਵਧਾਈਆਂ ਘਰਾਂ ਨੂੰ ਚੱਲੀਆਂ, ਲੈ ਕੇ ਵਧਾਈਆਂ ਘਰਾਂ ਨੂੰ ਚੱਲੀਆਂ। ਆਉਂਦੀ ਰਾਵਾਂ ਮੈਂ ਸਾਲੋ ਸਾਲ ਨੀ ਬਾਜਾ। ਹਟ ਜਾਓ, ਇੱਧਰ ਹੋ ਜਾਓ। ਜਿੰਨੇ ਦਾਣੇ ਓਨੇ ਨਿਆਣੇ। ਬਰਕਤ ਹੋਵੇ ਕਮਾਈ ਤੇ ਵਾਧਾ ਪਾਵੇ ਰੱਜ ਜਾ। ਤੇਰਾ ਜਾਣਾ ਹੋਵੇ ਤੇ ਪੰਜਾਹ ਕਿਲੋ ਪੋਤਰੇ ਦਾ ਆਣਾ ਹੋਵੇ। ਆਹ ਹੁਣ ਇੱਕ ਮੈਂ ਕਹਿਣ ਲੱਗੀ ਆ, ਮੂਵੀ ਬਣਨ ਬੰਡੀ ਨਾ।
ਮੁੰਡੇ ਵਾਲੇ ਬੱਚੇ ਵਧਾਈ ਲੈਣੀ।
ਬੰਡੀ ਬੰਡੀ।
ਹੁਣ ਮੈਂ ਲੈ ਚੱਲੀ ਗਿਆਰਾਂ ਹਜ਼ਾਰ। ਮੈਂ ਬੋਲਦੀ ਨਾਮਿਕਾ ਬਾਜਵਾ ਖੁਸ਼ ਹੋ ਕੇ ਚੱਲੀ ਆਪਣੇ ਖੁੰਡੇ ਦੇ ਵਿੱਚੋਂ, ਮੁੰਡਾ ਹੋਊਗਾ ਇੱਕੀ ਹਜ਼ਾਰ ਤੇ ਮੁੰਦਰੀ। ਮਾਰੋ ਤਾਲੀ। ਅੱਛਾ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।